ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪਰਮਾਤਮਾ ਧੰਨ ਗੁਰੂ ਰਾਮਦਾਸ ਜੀ ਸਭ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਬੱਚੇ ਡਿਮਾਂਡ ਕਰ ਰਹੇ ਆ ਵੀ ਬਰੈਡ ਰੋਲ ਖਾਣੇ ਆ, ਤੇ ਕੋਈ ਕਹਿ ਰਿਹਾ ਦਾਦੀ ਜਲਦੀ ਬਣਾਓ, ਕੋਈ ਕਹਿ ਰਿਹਾ ਨਾਨੀ ਜਲਦੀ ਬਣਾਓ, ਤੇ ਆਪਾਂ ਚੱਲਦੇ ਹਾਂ ਰਸੋਈ ਵੱਲ ਤੇ ਬਣਾਉਂਦੇ ਹਾਂ ਬਰੈਡ ਰੋਲ। ਨਾ ਆਪਾਂ ਆਲੂ ਲੈ ਲਏ ਆ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਆ, ਤੇ ਹੁਣ ਆਪਾਂ ਇਹਨਾਂ ਨੂੰ ਉਬਲਣੇ ਰੱਖ ਦਿੰਨੇ ਆ, ਤੇ ਫਿਰ ਅੱਜ ਆਪਾਂ ਬਣਾ ਕੇ ਦਿੰਨੇ ਬੱਚਿਆਂ ਨੂੰ ਬਰੈਡ ਰੋਲ। ਤੇ ਹੁਣ ਆਪਾਂ ਇਹਨਾਂ ਨੂੰ ਉਬਾਲਦੇ ਆ। ਇਹ ਆਪਣੇ ਆਲੂ ਉਬਲ ਗਏ ਆ, ਤੇ ਇਹਨਾਂ ਨੂੰ ਦੇਖਣ ਲਈ ਆਪਾਂ ਇੱਥੇ ਨਾ ਆਹ ਦੇਖੋ, ਆਹ ਦੇਖੋ, ਪੂਰਾ ਪਤਾ ਲੱਗ ਗਿਆ ਨਾ ਕਿ ਆਪਣੇ ਆਲੂ ਜਿਹੜੇ ਪੂਰੀ ਤਰ੍ਹਾਂ ਨਾਲ ਉਬਲ ਗਏ ਤੇ ਬਹੁਤ ਹੀ ਵਧੀਆ ਉਬਲੇ। ਤੇ ਹੁਣ ਆਪਾਂ ਇਹਨਾਂ ਦਾ ਛਿਲਕਾ ਉਤਾਰ ਕੇ ਤੇ ਤਿਆਰ ਕਰ ਲੈਂਦੇ ਆ ਸਾਰਾ ਵਿੱਚ ਮਸਾਲਾ ਪਾ ਕੇ ਤੇ ਵਧੀਆ ਤਰੀਕੇ ਦੇ ਨਾਲ, ਤੇ ਆਪਾਂ ਬਣਾਉਂਦੇ ਆ ਬਰੈਡ ਰੋਲ। ਆਹ ਦੇਖੋ, ਆਪਾਂ ਆਲੂਆਂ ਨੂੰ ਲਿਆ ਛਿੱਲ ਤੇ ਹੁਣ ਇਹਦੇ ਚ ਪਾਤਾ ਹਰਾ ਧਨੀਆ ਤੇ ਆਹ ਪਾਤੇ ਆਪਾਂ ਪਿਆਜ਼। ਤੇ ਪਿਆਜ਼ ਤੋਂ ਬਾਅਦ ਆਪਾਂ ਆਹ ਪਾ ਦਾਂਗੇ ਭੁੰਨਿਆ ਹੋਇਆ ਜੀਰਾ, ਆਹ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਆਹ ਹੈਗਾ ਆ ਅੰਬਚੂਰ। ਇਹ ਤਾਂ ਆਪਸ਼ਨਲ ਆ, ਤੁਹਾਡੀ ਮਰਜ਼ੀ ਆ, ਤੁਸੀਂ ਅੰਬਚੂਰ ਪਾਉਣਾ ਅੰਬਚੂਰ ਪਾ ਲਓ, ਜੇ ਤੁਸੀਂ ਆਪਣਾ ਆਹ ਚਾਟ ਮਸਾਲਾ ਪਾਉਣਾ ਉਹ ਪਾ ਲਓ, ਪਰ ਮੈਨੂੰ ਅੰਬਚੂਰ ਜ਼ਿਆਦਾ ਵਧੀਆ ਲੱਗਦਾ ਇਹਦੇ 'ਚ। ਤੇ ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਮੈਸ਼ ਤੇ ਇਹ ਆਪਾਂ ਬਣਾ ਲਾਂਗੇ ਬਰੈਡ ਰੋਲ। ਇਹਨਾਂ ਨੂੰ ਆਪਾਂ ਕਰਕੇ, ਵੈਸੇ ਮੇਰੇ ਕੋਲ ਉਹ ਹੈਗਾ ਆ ਮੈਸ਼ਰ ਵੀ, ਪਰ ਮੈਂ ਜ਼ਿਆਦਾਤਰ ਇਹਨੂੰ ਹੱਥਾਂ ਨਾਲ ਹੀ ਮੈਸ਼ਣਾ ਨਾ ਪਸੰਦ ਕਰਦੀ ਹਾਂ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਹੀ ਮੈਸ਼ ਕਰ ਲਾਂਗੇ। ਦੇਖੋ, ਇੱਦਾਂ ਹਲਕੇ ਹੱਥਾਂ ਦੇ ਨਾਲ ਆਪਾਂ ਇਹਨੂੰ ਸਾਈਡਾਂ ਤੋਂ ਉਤਾਰ ਲਾਂਗੇ ਤੇ ਸਾਰੇ ਇਸੇ ਤਰ੍ਹਾਂ ਉਤਾਰ ਲਾਂਗੇ ਹਲਕੇ ਹੱਥਾਂ ਦੇ ਨਾਲ, ਤੇ ਫਿਰ ਇਹ ਵਧੀਆ ਹੋ ਜਾਣਗੇ। ਹਾਂਜੀ, ਆਹ ਦੇਖੋ, ਇਸ ਤਰ੍ਹਾਂ ਨਾ ਹਲਕੇ ਹੱਥਾਂ ਦੇ ਨਾਲ ਆਪਾਂ ਪਾਣੀ ਲਾਉਣਾ। ਜੇ ਆਪਾਂ ਇਹਨੂੰ ਪਾਣੀ ਦੇ ਵਿੱਚ ਜ਼ਿਆਦਾ ਡਿਪ ਕਰਤਾ ਨਾ, ਤੇ ਫਿਰ ਇਹ ਜ਼ਿਆਦਾ ਉਹ ਸੌਫਟ ਹੋ ਜਾਏਗਾ ਬਿਲਕੁਲ, ਤੇ ਆਪਾਂ ਨੂੰ ਬਾਈਂਡ ਕਰਨਾ, ਕਵਰ ਕਰਨਾ ਔਖਾ ਹੋ ਜਾਏਗਾ। ਅੱਜ ਨਾ ਉਹ ਜਿੱਥੋਂ ਅਸੀਂ ਬ੍ਰੈਡ ਲੈ ਕੇ ਆਉਂਦੇ ਆ ਨਾ, ਉਹ ਆਏ ਨਹੀਂ ਸੀ ਹਜੇ, ਤੇ ਬ੍ਰੈਡ ਵੀ ਛੋਟੇ ਵਾਲੇ ਮਿਲੇ ਸੀਗੇ। ਤੇ ਬਾਕੀ ਕੋਈ ਨਾ, ਇਹਨੂੰ ਹਲਕੇ ਹੱਥਾਂ ਦੇ ਨਾਲ ਆਪਾਂ ਇਸ ਤਰ੍ਹਾਂ ਬਾਈਂਡ ਕਰਨਾ, ਬਿਲਕੁਲ ਹਲਕੇ ਹੱਥਾਂ ਦੇ ਨਾਲ, ਤੇ ਇਹ ਵਧੀਆ ਹੋ ਜਾਣਗੇ ਫਿਰ ਵੀ। ਆਹ ਦੇਖੋ, ਅੱਗੇ ਕਰੇ ਨੇ ਤੇ ਕਿੰਨੇ ਸੋਹਣੇ, ਹਲਕੇ ਹੱਥਾਂ ਦੇ ਨਾਲ ਇਹ ਬਾਈਂਡ ਕਰਨੇ ਬਿਲਕੁਲ। ਤੇ ਇਸ ਤਰ੍ਹਾਂ ਆਪਾਂ ਸਾਰਿਆਂ ਨੂੰ ਬਾਈਂਡ ਕਰ ਲਾਂਗੇ। ਤੇ ਇੱਧਰ ਆਪਣਾ ਤੇਲ ਗਰਮ ਹੋ ਰਿਹਾ ਤੇ ਬਸ ਇਸ ਤਰ੍ਹਾਂ ਆਪਾਂ ਹਲਕੇ ਹੱਥਾਂ ਦੇ ਨਾਲ ਸਾਰਿਆਂ ਨੂੰ ਬਾਈਂਡ ਕਰ ਲੈਣਾ ਹੈ। ਬਾਈਂਡ ਕਰ ਲਏ ਤੇ ਇੱਧਰ ਆਪਣਾ ਨਾ ਤੇਲ ਗਰਮ ਹੋ ਗਿਆ ਹੈ ਤੇ ਇਹਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਵਿੱਚ ਪਾ ਦਾਂਗੇ। ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ ਤੇ ਇੱਧਰ ਆਪਣੇ ਬਣ ਰਹੇ ਨੇ ਤੇ ਇਹ ਬਹੁਤ ਹੀ ਵਧੀਆ ਬਣ ਜਾਣਗੇ ਬ੍ਰੈਡ ਰੋਲ। ਤੇ ਆਹ ਦੇਖੋ ਕਿੰਨੀ ਸੋਹਣੀ ਸ਼ੇਪ ਆਈ ਤੇ ਕਿੰਨੇ ਸੋਹਣੇ ਰੜੇ ਨੇ। ਇਹਨਾਂ ਦੇ ਉੱਪਰ ਨਾ ਕਰੰਚੀ ਕਰੰਚੀ ਹੈ, ਬਹੁਤ ਹੀ ਸੋਹਣਾ। ਹਾਂਜੀ, ਆਹ ਹੁਣ ਤੁਹਾਡੇ ਲੱਗੇ ਅੰਕਲ ਜੀ ਖਾਣ, ਨਾਲ ਖਬਰਾਂ ਸੁਣ ਰਹੇ ਆ ਤੇ ਨਾਲ ਕਹਿੰਦੇ ਗਰਮਾ ਗਰਮ ਚਾਹ ਬਣਾ ਕੇ ਲੈ ਆਓ, ਤੇ ਆਪਾਂ ਨਾਲ ਚਾਹ ਬਣਾਉਂਦੇ ਆ। ਤੇ ਆਹ ਆਪਾਂ ਫੜਾਤੇ ਆ ਅੰਕਲ ਜੀ ਹੁਣਾਂ ਨੂੰ।